Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਦੀ ਰਜ਼ਾ ਵਿੱਚ ਰਹਿਣ ਵਾਲੇ ਲੋਕ ਕਦੇ ਦੁਖੀ ਨਹੀਂ ਹੁੰਦੇ। ਆਓ ਸੁਣੀਏ maskeen ਜੀ ਦੇ ਵਿਚਾਰ।
ਫਰੀਦਾ ਇਹੋ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ। ਸਰੀਰ ਤੇ ਸਾਰਾ ਲਹੂ ਦੇ ਆਸਰੇ ਤੇ ਖੜਾ ਹੈ, ਰਤ ਦੇ ਆਸਰੇ ਤੇ। ਰਤ ਤੋਂ ਬਿਨਾਂ ਇਹ ਤਨ ਹੋ ਹੀ ਨਹੀਂ ਸਕਦਾ। ਬਹੁਤਾ ਖੂਨ ਨਿਕਲ ਜਾਏ ਤਾਂ ਸਰੀਰ ਦਾ ਜ਼ਿੰਦਾ ਹੀ ਰਹਿਣਾ ਔਖਾ ਹੋ ਜਾਂਦਾ ਹੈ। ਓਪਰਾ ਖੂਨ ਚਾੜਨਾ ਪੈਂਦਾ ਕਿਸੇ ਹਾਦਸੇ ਦੇ ਵਿੱਚ। ਫਰੀਦਾ ਇਹੋ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ। ਜੋ ਸ਼ੈ ਰਤੇ ਆਪਣੇ ਤਿਨ ਤਨ ਲੋਭ ਰਤ ਨਾ ਹੋਏ। ਉਹਨਾਂ ਦੇ ਸੰਸਾਰ ਦੀ ਕਸ਼ਿਸ਼ ਲੋਭ ਦੀ ਰਤ ਨਹੀਂ ਆਉਂਦੀ, ਉਹ ਲੋਭੀ ਨਹੀਂ ਆਉਂਦੇ। ਜੋ ਕੁਝ ਹੋ ਜਾਏ, ਜੈਸਾ ਹੋ ਜਾਏ, ਠੀਕ ਹੈ। ਲੋਭ ਹੈ ਤਾਂ ਫਿਰ ਲੋਭ ਬੇਈਮਾਨ ਵੀ ਬਣਾਏਗਾ, ਲੋਭ ਹੈ ਤਾਂ ਲੋਭ ਚੋਰ ਵੀ ਬਣਾਏਗਾ, ਲੋਭ ਹੈ ਤਾਂ ਲੋਭ ਠੱਗ ਵੀ ਬਣਾਏਗਾ, ਲੋਭ ਹੈ ਤੇ ਲੋਭ ਧੋਖੇਬਾਜ਼ ਵੀ ਬਣਾਏਗਾ। ਲੋਭ ਨੇ ਸਾਰੇ ਔਗਣ ਪੈਦਾ ਕਰ ਦੇਣੇ। ਅਗਰ ਸਬਰ ਹੈ, ਸੰਤੋਖ ਹੈ, ਤਾਂ ਸਿਰਫ ਸੰਤੋਖ ਨੇ ਹੀ ਸਾਰੇ ਗੁਣ ਪੈਦਾ ਕਰ ਦੇਣੇ। ਜੋ ਕੁਝ ਹੈ, ਜੈਸਾ ਹੈ, ਪ੍ਰਭੂ ਠੀਕ ਹੈ, ਠੀਕ ਹੈ। ਜੈਸਾ ਤੂੰ ਰੰਗ ਦਿੱਤਾ, ਜੈਸਾ ਤੂੰ ਰੂਪ ਦਿੱਤਾ, ਜੈਸਾ ਤੂੰ ਪਰਿਵਾਰ ਦਿੱਤਾ, ਜੈਸੇ ਤੂੰ ਸੰਬੰਧ ਜੋੜੇ, ਜੈਸੇ ਤੂੰ ਪ੍ਰਾਲਬਧ ਦਿੱਤੀ, ਪ੍ਰਭੂ ਸਭ ਕਬੂਲ ਹੈ, ਸਭ ਪ੍ਰਵਾਨ ਹੈ। ਕਹਿੰਦੇ ਨੇ ਸੰਤੋਖੀ ਨੂੰ ਦੁਖੀ ਕਰਨਾ ਬੜਾ ਔਖਾ ਹੈ ਮਾਨਸਿਕ ਤਲ ਤੇ, ਤੇ ਲੋਭੀ ਨੂੰ ਖੁਸ਼ ਕਰਨਾ ਵੀ ਬੜਾ ਔਖਾ ਹੈ, ਨਹੀਂ ਹੋ ਸਕਦਾ। ਕਿਉਂਕਿ ਲੋਭੀ ਤੇ ਹਰ ਵਕਤ ਸੰਤੁਸ਼ਟ ਰਹੇਗਾ, ਜੋ ਕੁਝ ਹੋਇਆ, ਜੋ ਕੁਝ ਮਿਲਿਆ, ਉਸ ਤੇ ਖੁਸ਼ ਤੇ ਹੈ ਹੀ ਨਹੀਂ। ਲੋਭ ਖੁਸ਼ ਹੋਣ ਨਹੀਂ ਦਿੰਦਾ। ਸੰਸਾਰ ਦੇ ਵਿੱਚ ਮਾਨਸਿਕ ਦੁੱਖ ਬਹੁਤ ਵੱਧ ਗਿਆ ਹੈ। ਪਤਾ ਹੈ ਕਿਉਂ? ਲੋਭ ਬਹੁਤ ਵੱਧ ਗਿਆ ਹੈ, ਅਥਾਹ ਲੋਭ ਵੱਧ ਗਿਆ। ਤੇ ਜਦ ਲੋਭ ਵੱਧ ਗਿਆ ਤਾਂ ਬੇਈਮਾਨੀਆਂ ਵੱਧ ਗਈਆਂ ਨੇ, ਲੋਭ ਵੱਧ ਗਿਆ ਤਾਂ ਝੂਠ ਵੱਧ ਗਿਆ, ਲੋਭ ਵੱਧ ਗਿਆ ਤਾਂ ਧੋਖਾ ਵੱਧ ਗਿਆ, ਫਰੇਬ ਵੱਧ ਗਿਆ, ਠੱਗੀ ਵੱਧ ਗਈ ਹੈ। ਇੱਕ ਪਰਿਵਾਰ ਦੂਜੇ ਪਰਿਵਾਰ ਨਾਲ ਠੱਗੀ ਕਰਦਾ, ਇੱਕ ਕੌਮ ਦੂਜੀ ਕੌਮ ਨਾਲ ਠੱਗੀ ਕਰਦੀ ਹੈ, ਇੱਕ ਦੇਸ਼ ਦੂਜੇ ਦੇਸ਼ ਨਾਲ ਠੱਗੀ ਕਰਦਾ ਹੈ। ਕਿਧਰੇ ਛੋਟੇ ਪੱਧਰ ਤੇ ਠੱਗੀ ਆਉਂਦੀ ਹੈ, ਕਿਧਰੇ ਵੱਡੇ ਪੱਧਰ ਤੇ। ਵਿਆਪਕ ਹੈ ਠੱਗੀ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ, ਫਰੀਦ ਤੂੰ ਠੀਕ ਕਹਿ ਰਿਹਾ, ਜੋ ਰੱਬ ਦੇ ਰੰਗ ਦੇ ਚ ਰੰਗੇ ਹੁੰਦੇ ਨੇ ਨਾ, ਉਹਨਾਂ ਦੇ ਅੰਦਰ ਲੋਭ ਦਾ ਰੰਗ ਨਹੀਂ ਆਉਂਦਾ।
ਫਰੀਦਾ ਇਹੋ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ, ਜੋ ਸ਼ੈ ਰਤੇ ਆਪਣੇ ਤਿਨ ਤਨ ਲੋਭ ਰਤ ਨਾ ਹੋਏ। ਭੈ ਭਈਏ ਤਨ ਖੀਣ ਹੋਏ, ਲੋਭ ਰਤ ਵਿੱਚੋਂ ਜਾਏ। ਉਹਨਾਂ ਦੇ ਅੰਦਰ ਲੋਭ ਕਿਵੇਂ ਚਲਾ ਜਾਂਦਾ ਹੈ? ਤਿਆਗਣਾ ਬੜਾ ਔਖਾ ਹੈ ਲੋਭ ਨੂੰ। ਰੱਬ ਦਾ ਡਰ, ਰੱਬ ਦਾ ਭੈ ਉਹਨਾਂ ਦੇ ਅੰਦਰੋਂ ਲੋਭ ਖਤਮ ਕਰ ਦਿੰਦਾ ਹੈ। ਭੈ ਭਈਏ, ਯੁਕਤੀ ਦੱਸ ਦਿੱਤੀ ਹੈ। ਕਾਨੂੰਨ ਦਾ ਡਰਿਆ ਹੋਇਆ, ਸਮਾਜ ਦਾ ਡਰਿਆ ਹੋਇਆ ਮਨੁੱਖ ਆਪਣੇ ਹੱਥਾਂ ਨੂੰ ਰੋਕਦਾ, ਚੋਰੀ ਨਾ ਕਰਾਂ, ਕਿਧਰੇ ਕਿਸੇ ਪਕੜ ਲਿਆ, ਦੇਖ ਲਿਆ, ਫਿਰ ਕਿਧਰੇ ਕਾਨੂੰਨ ਦੀਆਂ ਨਜ਼ਰਾਂ ਪੈ ਗਈਆਂ, ਮੇਰੇ ਹੱਥਾਂ ਨੇ ਚੋਰੀ ਕੀਤੀ ਹੈ ਤਾਂ ਹੱਥਾਂ 'ਚ ਹੱਥਕੜੀ। ਸਾਊਦੀ ਅਰਬ ਦੇ ਤੇ ਹੱਥ ਹੀ ਕੱਟ ਦਿੰਦੇ ਨੇ। ਆਪ ਨੂੰ ਪਤਾ ਹੋਵੇਗਾ ਜ਼ਰੂਰ, ਸਾਊਦੀ ਅਰਬ ਦਾ ਕਾਨੂੰਨ ਸ਼ਰ੍ਹਾ ਦਾ ਕਾਨੂੰਨ ਹੈ ਤੇ ਸ਼ਰ੍ਹਾ ਦੇ ਕਾਨੂੰਨ ਦੇ ਮੁਤਾਬਕ ਚੋਰ ਦੇ ਹੱਥ ਕੱਟ ਦਿੱਤੇ ਜਾਂਦੇ ਨੇ ਅੱਜ ਵੀ। ਇੱਕ ਅੰਦਾਜ਼ੇ ਦੇ ਮੁਤਾਬਕ ਕੁਵੈਤ ਦੇ ਵਿੱਚ ਮੈਂ ਅਰਬ ਟਾਈਮਜ਼ ਦੇ ਵਿੱਚ ਪੜ੍ਹਿਆ ਸੀ। ਅਰਬ ਟਾਈਮ ਇੱਕ ਐਸਾ ਅਖਬਾਰ ਹੈ ਕੁਵੈਤ ਦੇ ਵਿੱਚ ਨਿਕਲਦਾ, ਉਹਦੇ ਅੱਠ ਪੇਜ ਇੰਗਲਿਸ਼ ਦੇ ਹੁੰਦੇ ਨੇ, ਅੱਠ ਪੇਜ ਅਰਬੀ ਦੇ ਹੁੰਦੇ ਨੇ, ਅੱਠ ਉਰਦੂ ਦੇ ਹੁੰਦੇ ਨੇ। ਇੱਕੋ ਹੀ ਅਖਬਾਰ। ਕੋਈ ਤਿੰਨ ਤਰ੍ਹਾਂ ਦੇ ਬੰਦੇ ਪੜ੍ਹਨ, ਕਿਉਂਕਿ ਉੱਥੇ ਰਹਿੰਦੇ ਇਸ ਤਰ੍ਹਾਂ ਦੇ ਲੋਕ ਨੇ। ਮੈਂ ਲੈ ਲੈਂਦਾ ਹੁੰਦਾ ਸੀ। ਉਰਦੂ ਦਾ ਕਾਲਮ ਪੜ੍ਹਦਿਆਂ ਹੋਇਆਂ ਮੇਰੇ ਸਾਹਮਣੇ ਆંકੜੇ ਆਏ, ਹਰ ਸਾਲ ਇੱਕ ਅੰਦਾਜ਼ੇ ਦੇ ਮੁਤਾਬਕ ਐਡੀਟਰ ਨੇ ਜੋ ਦਿੱਤੇ ਸਨ ਆਪਣੇ ਖਿਆਲ, ਪੰਦਰਾਂ ਤੋਂ ਲੈ ਕੇ ਤੀਹ ਬੰਦਿਆਂ ਤੱਕ ਦੇ ਹੱਥ ਕੱਟ ਦਿੱਤੇ ਜਾਂਦੇ ਹਰ ਸਾਲ, ਚੋਰੀ 'ਚ ਪਕੜੇ ਜਾਂਦੇ, ਕਿਧਰੇ ਨਾ ਕਿਧਰੇ ਚੋਰੀ 'ਚ ਪਕੜੇ ਜਾਂਦੇ। ਔਰ ਕਹਿੰਦੇ ਨੇ ਖਾਸ ਕਰਕੇ ਜਿਨ੍ਹਾਂ ਦਿਨਾਂ 'ਚ ਹਜ ਹੁੰਦਾ ਹੈ, ਸਾਰੀ ਦੁਨੀਆ ਤੋਂ ਮੁਸਲਮਾਨ ਜਾਂਦੇ ਨੇ, ਉਹਨਾਂ ਦਿਨਾਂ 'ਚ ਬਹੁਤ ਕੁਝ ਹੁੰਦਾ ਹੈ। ਜੈਸੇ ਮੈਨੂੰ ਪਿਛਲੇ ਸਾਲ ਦੱਸਿਆ ਗਿਆ, ਹੋਲੇ ਮਹੱਲੇ ਤੇ ਹਜ਼ੂਰ ਸਾਹਿਬ ਦੇ ਡੇਢ ਸੌ ਬੰਦਿਆਂ ਦੀ ਜੇਬ ਕੱਟ ਗਈ ਹੋਲੇ ਮਹੱਲੇ ਤੇ, ਕਿਉਂਕਿ ਚਾਰ ਪੰਜ ਲੱਖ ਸਿੱਖ ਪਹੁੰਚਦਾ ਹੈ ਉੱਥੇ, ਸੰਗਤਾਂ ਪਹੁੰਚਦੀਆਂ ਨੇ, ਬੜੀ ਭੀੜ। ਤੋ ਜੇਬ ਕਤਰਿਆਂ ਨੂੰ ਵੀ ਮੌਕਾ ਲੱਗ ਜਾਂਦਾ ਉਸ ਭੀੜ ਭਾੜ ਦੇ ਵਿੱਚ, ਬੜਾ ਕੁਝ ਕਰ ਲੈਂਦੇ। ਡੇਢ ਸੌ ਪਕੜੇ ਗਏ, ਜਿਹੜੇ ਨਹੀਂ ਪਕੜੇ ਗਏ ਉਹ ਗੱਲ ਵੱਖਰੀ। ਇਹ ਵੀ ਮੈਂ ਅਰਜ਼ ਕਰਾਂ, ਪੁਲਿਸ ਨੇ ਪਕੜ ਲਏ ਸਨ, ਜਿਹੜੇ ਨਹੀਂ ਪਕੜੇ ਗਏ ਉਹ ਅਲੱਗ, ਪਤਾ ਨਹੀਂ ਕੀ ਕੁਛ ਕੀਤਾ ਹੋਵੇਗਾ ਉਹਨਾਂ ਨੇ।
ਕਹਿਣ ਤੋਂ ਮੁਰਾਦ ਹੈ ਸਮਾਜ ਦਾ, ਕਾਨੂੰਨ ਦਾ ਡਰ ਮਨੁੱਖ ਦੇ ਹੱਥਾਂ ਨੂੰ ਰੋਕਦਾ ਹੈ, ਪਰ ਸਾਰਿਆਂ ਨੂੰ ਨਹੀਂ ਰੋਕਦਾ। ਜਿਨ੍ਹਾਂ ਦੇ ਅੰਦਰ ਬੁਰਾਈ ਬੜੇ ਪ੍ਰਬਲ ਰੂਪ ਦੇ ਚ ਹੈ, ਲੋਭ ਬੜੇ ਪ੍ਰਬਲ ਰੂਪ ਦੇ ਚ ਹੈ, ਉਹ ਫਿਰ ਕਾਨੂੰਨ ਦੀ ਪਰਵਾਹ ਨਹੀਂ ਕਰਦੇ ਤੇ ਸਮਾਜ ਦੀ ਪਰਵਾਹ ਵੀ ਨਹੀਂ ਕਰਦੇ। ਇਸ ਵਾਸਤੇ ਸਾਰੀ ਦੁਨੀਆ ਦੇ ਵਿੱਚ ਚੋਰੀ ਵੀ ਹੈ, ਯਾਰੀ ਵੀ ਹੈ। ਸਾਰੀ ਦੁਨੀਆ ਦੇ ਵਿੱਚ ਖਤਰਾ ਹੈ। ਤੁਸੀਂ ਇੱਕ ਮੁਲਕ ਦਾ ਵੀ ਨਾਂ ਨਹੀਂ ਲੈ ਸਕਦੇ ਇੱਥੇ ਕੋਈ ਖਤਰਾ ਨਹੀਂ ਹੈ। ਹਰ ਮੁਲਕ ਦੇ ਵਿੱਚ ਜਾਨ ਨੂੰ ਵੀ ਖਤਰਾ ਹੈ, ਇੱਜ਼ਤ ਨੂੰ, ਅਸਮਤ ਨੂੰ ਵੀ ਖਤਰਾ ਹੈ, ਧਨ ਸੰਪਦਾ ਨੂੰ ਵੀ ਖਤਰਾ ਹੈ। ਜਾਂ ਤੇ ਤੁਸੀਂ ਦੱਸੋ ਕਿਹੜਾ ਮੁਲਕ ਹੈ ਜਿੱਥੇ ਖਤਰਾ ਨਹੀਂ ਹੈ? ਇੱਕ ਮੁਲਕ ਦਾ ਵੀ ਨਾਂ ਨਹੀਂ ਲੈ ਸਕਦਾ। ਖਤਰਾ ਸਭ ਜਗ੍ਹਾ ਹੈ। ਜਾਨ ਨੂੰ ਵੀ ਖਤਰਾ ਹੈ, ਮਾਲ ਨੂੰ ਵੀ ਖਤਰਾ ਹੈ, ਇੱਜ਼ਤ ਆਬਰੂ ਨੂੰ ਵੀ ਖਤਰਾ ਹੈ। ਕਾਨੂੰਨ ਮੌਜੂਦ ਹੈ, ਪੁਲਿਸ ਮੌਜੂਦ ਹੈ, ਜੇਲ੍ਹਾਂ ਮੌਜੂਦ ਨੇ, ਹਥਕੜੀਆਂ ਮੌਜੂਦ ਨੇ, ਸਜ਼ਾਵਾਂ ਮੌਜੂਦ ਨੇ, ਪਰ ਚੋਰੀ ਵੀ ਮੌਜੂਦ ਹੈ, ਦੁਰਾਚਾਰ ਵੀ ਮੌਜੂਦ ਹੈ। ਠੀਕ ਹੈ, ਕਾਨੂੰਨ ਤੇ ਸਮਾਜ ਨੇ ਬਹੁਤ ਸਾਰੇ ਚੋਰਾਂ ਦੇ ਹੱਥ ਰੋਕੇ ਹੋਏ ਨੇ। ਉਹ ਚੋਰ ਜੈਸੇ ਨਹੀਂ ਦਿਖਾਈ ਦਿੰਦੇ, ਸੱਜਣ ਦਿਖਾਈ ਦਿੰਦੇ ਨੇ, ਮਿੱਤਰ ਦਿਖਾਈ ਦਿੰਦੇ, ਆਪਣੇ ਦਿਖਾਈ ਦਿੰਦੇ ਨੇ। ਆਪਣੀ ਕੌਮ ਹੈ, ਆਪਣਾ ਦੇਸ਼ ਹੈ, ਆਪਣੇ ਦੇਸ਼ ਵਾਸੀ ਨੇ। ਸਿਰਫ ਕਾਨੂੰਨ ਦਾ ਡਰ ਹੈ, ਸਿਰਫ ਸਮਾਜ ਦਾ ਡਰ ਹੈ। ਇਹਦੇ ਨਾਲ ਕੀ ਹੁੰਦਾ ਹੈ? ਹੱਥਾਂ ਦੇ ਉੱਤੇ ਚੋਰੀ ਨਹੀਂ ਆਉਂਦੀ, ਨਹੀਂ ਕਰਦੇ, ਮਨ ਦੇ ਚੋਰੀ ਚੱਲਦੀ ਹੈ। ਸਮਾਜ ਹੱਥਾਂ ਨੂੰ ਹੀ ਕਾਬੂ ਕਰਦਾ ਹੈ, ਕਾਨੂੰਨ ਹੱਥਾਂ ਨੂੰ ਕਾਬੂ ਕਰਦੇ ਨੇ, ਕਿਉਂਕਿ ਕਿਧਰੇ ਕਿਧਰੇ ਹੱਥਾਂ ਨੂੰ ਹੱਥ ਕੜੀਏ ਤੇ ਕਿਧਰੇ ਕਿਧਰੇ ਹੱਥਾਂ ਨੂੰ ਕੱਟ ਹੀ ਦਿੱਤਾ ਜਾਂਦਾ ਹੈ। ਲੀਬੀਆ ਦੇ ਵਿੱਚ, ਸਾਊਦੀ ਅਰਬ ਦੇ ਵਿੱਚ, ਹੋਰ ਇਸ ਤਰ੍ਹਾਂ ਦੇ ਮੁਲਕ ਜਿੱਥੇ ਇਸਲਾਮੀ ਸ਼ਰ੍ਹਾ ਦਾ ਕਾਨੂੰਨ ਹੈ, ਹੱਥ ਕੱਟ ਦਿੱਤੇ ਜਾਂਦੇ ਨੇ। ਪੰਜ ਸਾਲ ਤਾਲਿਬਾਨਾਂ ਦੀ ਹਕੂਮਤ ਰਹੀ ਹੈ ਅਫਗਾਨਿਸਤਾਨ ਦੇ ਵਿੱਚ, ਸੈਂਕੜੇ ਮਨੁੱਖਾਂ ਦੇ ਹੱਥ ਕੱਟ ਦਿੱਤੇ ਗਏ। ਜਿਹੜਾ ਚੋਰ ਪਕੜਿਆ ਗਿਆ ਹੱਥ ਕੱਟ ਦਿੱਤਾ। ਕਈਆਂ ਦੇ ਪੈਰ ਵੀ ਕੱਟੇ ਗਏ ਔਰ ਕੱਟੇ ਪੈਰ ਕੱਟੇ ਹੱਥ ਟੀਵੀ ਤੇ ਦਿਖਾਉਂਦੇ ਰਹੇ। ਮੈਂ ਤਾਂ ਦੇਖ ਕੇ ਦੰਗ ਰਹਿ ਗਿਆ, ਮੇਰੇ ਕੋਲ ਦੇਖਿਆ ਵੀ ਨਹੀਂ ਗਿਆ। ਮੈਂ ਕਿਹਾ ਇਸ ਤਰ੍ਹਾਂ ਦਾ ਜ਼ੁਲਮ। ਕਾਨੂੰਨ ਦੇ ਸ਼ਰ੍ਹਾ ਦੇ ਕਾਨੂੰਨ ਦੇ ਇਹ ਸਜ਼ਾ ਹੈ, ਕੱਟ ਦਿਓ ਹੱਥ, ਕੱਟ ਦਿਓ ਪੈਰ। ਫਿਰ ਟੁੰਡਾ ਬੰਦਾ ਜਿੱਧਰ ਵੀ ਜਾਂਦਾ, ਹਰ ਇੱਕ ਬੰਦਾ ਦੇਖਦਾ ਇਹਨੇ ਚੋਰੀ ਕੀਤੀ ਹੋਣੀ ਹੈ। ਸਾਰੀ ਜ਼ਿੰਦਗੀ ਸਿਰ ਨੀਵਾਂ ਕਰਕੇ ਜੀਣਾ ਪੈਂਦਾ ਹੈ। ਸਮਾਜ ਦੇ ਵਿੱਚ ਫਿਰ ਉਹ ਸਿਰ ਉੱਚਾ ਵੀ ਨਹੀਂ ਕਰ ਸਕਦਾ।
ਤੋ ਆਪ ਦੀ ਗਿਆਤ ਲਈ ਅਰਜ਼ ਕਰਾਂ, ਧਰਮ ਦਾ ਭੈ, ਪ੍ਰਮਾਤਮਾ ਦਾ ਭੈ, ਰੱਬ ਦਾ ਭੈ ਮਨ ਚੋਂ ਹੀ ਚੋਰੀ ਕੱਢ ਦਿੰਦਾ ਹੈ, ਮਨ ਨੂੰ ਸ਼ੁੱਧ ਕਰ ਦਿੰਦਾ, ਧੋ ਦਿੰਦਾ, ਨਿਰਮਲ ਕਰ ਦਿੰਦਾ। ਚੋਰੀ ਕਿਉਂ ਨਿਕਲ ਜਾਂਦੀ ਹੈ? ਲੋਭ ਹੀ ਨਿਕਲ ਜਾਂਦਾ ਹੈ। ਜਦ ਲੋਭ ਹੀ ਨਿਕਲ ਗਏ ਤੇ ਫਿਰ ਚੋਰੀ ਕਿਹੜੀ ਗੱਲ ਦੀ, ਲੋਭ ਹੀ ਨਿਕਲ ਜਾਂਦਾ ਹੈ। ਹੁਣ ਜੈਸਾ ਹੈ, ਜੋ ਕੁਝ ਵੀ ਹੈ, ਕਬੂਲ ਹੈ, ਪ੍ਰਵਾਨ ਹੈ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿ ਰਹੇ ਨੇ, ਬਾਬਾ ਫਰੀਦ ਇਹੀ ਕੁਝ ਕਹਿ ਰਹੇ ਨੇ, ਪਰ ਰਮਜ਼ ਦੇ ਚ ਕਹਿ ਰਹੇ ਨੇ। ਫਰੀਦਾ ਇਹੋ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ, ਜੋ ਸ਼ੈ ਰਤੇ ਆਪਣੇ ਤਿਨ ਤਨ ਲੋਭ ਰਤ ਨਾ ਹੋਏ, ਬਹਿ ਪਈਏ ਤਨ ਖੀਣ ਹੋਏ, ਲੋਭ ਰਤ ਵਿੱਚੋਂ ਜਾਏ, ਜਿਉ ਬੈਸੰਤਰ ਧਾਤ ਸੁਧ ਹੋਏ, ਤਿਉ ਹਰ ਕਾ ਭਉ ਦੁਰਮਤ ਮੈਲ ਗਵਾਏ। ਜਿਵੇਂ ਅੱਗ ਦੇ ਚ ਪਾ ਕੇ ਸੋਨੇ ਨੂੰ ਸ਼ੁੱਧ ਕਰ ਦਈਦਾ, ਬਿਲਕੁਲ ਉਹਦੇ ਚੋਂ ਖੋਟ ਨਿਕਲ ਜਾਂਦੀ ਹੈ, ਪਰਮਾਤਮਾ ਦਾ ਭੈ ਅੰਦਰੋਂ ਸਾਰੀ ਖੋਟ ਕੱਢ ਦਿੰਦਾ, ਸਾਰੇ ਵਿਕਾਰ ਕੱਢ ਦਿੰਦਾ ਹੈ। ਹਿਰਦਾ ਸ਼ੁੱਧ ਕੰਚਨ ਦੀ ਤਰ੍ਹਾਂ ਹੋ ਜਾਂਦਾ ਹੈ, ਪਾਵਨ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ। ਤੋ ਮੈਂ ਅਰਜ਼ ਕਰਿਆ ਸੀ, ਰਤ ਖੂਨ, ਰਤ ਪ੍ਰੇਮ, ਰਤਾ ਹੋਇਆ, ਰੰਗਿਆ ਹੋਇਆ, ਇਹਦੇ ਕਈ ਜੋ ਹੈ ਅਰਥ ਨੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਰਤਾ ਪਹਿਨਣ ਮਨ ਰਤਾ। ਮਨ ਜਦ ਪ੍ਰਮਾਤਮਾ ਦੇ ਪਿਆਰ ਵਿੱਚ ਰੰਗਿਆ ਜਾਂਦਾ ਹੈ, ਰਤਾ ਜਾਂਦਾ ਹੈ, ਐਸੇ ਮਨੁੱਖਾਂ ਨੂੰ ਲਾਲ ਰੰਗ ਬੜਾ ਪ੍ਰਭਾਵਿਤ ਕਰਦਾ ਹੈ। ਹਿੰਦੁਸਤਾਨ ਦੇ ਨੱਬੇ ਫੀਸਦੀ ਸਾਧੂਆਂ ਨੇ ਜੇ ਭਗਵਾ ਭੇਸ ਧਾਰਨ ਕਰ ਲਿਆ ਪ੍ਰਾਚੀਨ ਜ਼ਮਾਨੇ ਤੇ ਅੱਜ ਉਸ ਦੀ ਨਕਲ ਹੈ, ਐਵੇਂ ਨਹੀਂ ਸੀ। ਕੁਝ ਲਾਲੀ ਉਹਨਾਂ ਨੇ ਅੰਦਰ ਦੇਖੀ ਸੀ ਔਰ ਇਸ ਦਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਬੜਾ ਜ਼ਿਕਰ ਹੈ। ਕਵਨ ਬਨੇਰੀ ਤੇਰੀ ਲਾਲੀ, ਕਵਨ ਰੰਗ ਤੂੰ ਭਈ ਗੁਲਾਲੀ। ਦੱਸ ਤੇ ਸਹੀ, ਇਹ ਲਾਲੀ ਤੈਨੂੰ ਕਿਵੇਂ ਚੜ੍ਹੀ ਹੈ, ਇਹ ਗੁਲਾਲ ਦੇ ਨਾਲ ਤੂੰ ਕਿਵੇਂ ਰੰਗੀ ਗਈ ਹੈ। ਲਾਲ ਰੰਗ ਤਿਸ ਕੋ ਲਗਾ ਜਿਸਕੇ ਵਡ ਭਾਗਾ, ਮੈਲਾ ਕਦੇ ਨਾ ਹੋਵਈ ਨ ਲਾਗੇ ਦਾਗਾ। ਇਹ ਐਸਾ ਲਾਲ ਰੰਗ ਕਦੀ ਮੈਲਾ ਨਹੀਂ ਆਉਂਦਾ, ਦਾਗੀ ਨਹੀਂ ਆਉਂਦਾ, ਸਦਾ ਚਮਕ ਬਣੀ ਰਹਿੰਦੀ ਹੈ। ਪਿਆਰ ਦਾ ਰੰਗ ਲਾਲ ਰੰਗ ਮੰਨਿਆ।
ਔਰ ਪਿਆਰ ਹੀ ਜੀਵਨ ਹੈ। ਜ਼ਿੰਦਗੀ ਬੇਸਵਾਦੀ ਬੇਰਸੀ ਹੋ ਜਾਂਦੀ ਹੈ ਜੇ ਰੰਚਕ ਮਾਤਰ ਕਣੀ ਵੀ ਪਿਆਰ ਦੀ ਨਾ ਹੋਵੇ ਕਿਸੇ ਦੇ ਅੰਦਰ। ਇਹ ਗੱਲ ਵੱਖਰੀ, ਉਹ ਪਿਆਰ ਕਿਸ ਰੂਪ ਵਿੱਚ ਹੈ। ਪਰਿਵਾਰ ਨਾਲ ਪਿਆਰ ਹੈ ਤਾਂ ਇਸ ਦੇ ਕੋਲ ਬੂੰਦ ਹੈ, ਪੜੋਸੀਆਂ ਨਾਲ ਪਿਆਰ ਹੈ ਤਾਂ ਸਮਝ ਲੈਣਾ ਚਾਹੀਦਾ ਅੱਧਾ ਗਿਲਾਸ ਪਾਣੀ ਦਾ ਤੇ ਹੈ। ਪਰ ਸਾਰੇ ਸੰਸਾਰ ਨਾਲ ਪਿਆਰ ਹੈ, ਇਹਦੇ ਕੋਲ ਪਿਆਰ ਦਾ ਸਾਗਰ ਹੈ, ਇਹਦੇ ਕੋਲ ਤੇ ਪਿਆਰ ਦਾ ਸਮੁੰਦਰ ਹੈ। ਪਰਮਾਤਮਾ ਪਿਆਰ ਰੂਪ ਹੋ ਕੇ ਸਾਰੇ ਬ੍ਰਹਿਮੰਡ ਦੇ ਵਿੱਚ ਛਾਇਆ ਹੋਇਆ। ਕਲਗੀਧਰ ਪਾਤਸ਼ਾਹ ਇੰਜ ਕਹਿੰਦੇ ਨੇ, ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਹੇ ਪ੍ਰਭੂ, ਤੂੰ ਪਿਆਰ ਹੋ ਕੇ ਛਾਇਆ ਹੋਇਆ ਹਰ ਪਾਸੇ। ਮਿੱਤਰ ਨਾਲ ਪਿਆਰ ਇੱਕ ਬੂੰਦ ਹੈ, ਇੱਕ ਬੂੰਦ ਨਾਲ ਤ੍ਰਿਪਤੀ ਨਹੀਂ ਹੋਵੇਗੀ, ਉਦਾਸੀ ਦੁੱਖ ਸੰਤਾਪ ਬਣਿਆ ਰਹੇਗਾ, ਪਰ ਫਿਰ ਵੀ ਨਾ ਹੋਣ ਨਾਲੋਂ ਬਿਹਤਰ ਹੈ। ਪੁੱਤਰ ਨਾਲ ਪਿਆਰ ਹੈ, ਪਤੀ ਨਾਲ ਪਿਆਰ ਹੈ, ਪਤਨੀ ਨਾਲ ਪਿਆਰ ਹੈ, ਪੜੋਸੀ ਨਾਲ ਪਿਆਰ ਹੈ। ਪਿਆਰ ਦਾ ਜੋ ਵੀ ਰੂਪ ਹੈ ਨਿਰਮਲ ਹੈ। ਕਿਉਂ? ਜਿਸ ਦੇ ਪ੍ਰਤੀ ਪਿਆਰ ਹੋਵੇਗਾ ਮਨੁੱਖ ਉਸ ਨੂੰ ਧੋਖਾ ਨਹੀਂ ਦੇ ਸਕਦਾ। ਜਿਸ ਨਾਲ ਪਿਆਰ ਹੈ ਉਸ ਦੇ ਨਾਲ ਛਲ ਕਪਟ ਨਹੀਂ ਕਰ ਸਕੇਗਾ। ਜਿਸ ਨਾਲ ਪਿਆਰ ਹੈ ਉਹਨੂੰ ਮਾਰ ਨਹੀਂ ਸਕੇਗਾ, ਉਸ ਤੇ ਜ਼ੁਲਮ ਨਹੀਂ ਕਰ ਸਕੇਗਾ। ਪਿਆਰ ਉਸ ਦੇ ਹੱਥਾਂ ਨੂੰ ਰੋਕ ਦੇਵੇਗਾ ਛਲ ਕਪਟ ਕਰਦਿਆਂ। ਪਿਆਰ ਉਸ ਦੇ ਹੱਥਾਂ ਨੂੰ ਰੋਕ ਦੇਗਾ ਜ਼ੁਲਮ ਕਰਦਿਆਂ। ਇਸ ਵਾਸਤੇ ਕਹਿੰਦੇ ਨੇ ਪਿਆਰ ਤੋਂ ਵੱਡੀ ਧਾਰਮਿਕ ਦੁਨੀਆ 'ਚ ਕੋਈ ਕ੍ਰਾਂਤੀ ਨਹੀਂ ਹੈ, ਕੋਈ ਗੁਣ ਨਹੀਂ ਹੈ, ਕੋਈ ਔਸ਼ਧੀ ਨਹੀਂ ਹੈ। ਕਲਗੀਧਰ ਪਾਤਸ਼ਾਹ ਤੇ ਸਾਫ਼ ਕਹਿੰਦੇ ਨੇ, ਸਾਚ ਕਹੋ ਸੁਨ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਔਰ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਮਨ ਰੇ ਕਿਉਂ ਛੂਟੇ ਬਿਨ ਪਿਆਰ। ਕਰ ਲੈ ਸਾਰੇ ਕਰਮ, ਜਪ ਕਰ ਲੈ, ਤਪ ਕਰ ਲੈ, ਦਾਨ ਕਰ ਲੈ, ਪੁੰਨ ਕਰ ਲੈ, ਸੇਵਾ ਕਰ ਲੈ, ਬਿਨਾਂ ਪਿਆਰ ਤੋਂ ਛੁਟਕਾਰਾ ਨਹੀਂ ਹੋਵੇਗਾ, ਬਜਿਆ ਹੀ ਰਹੇਗਾ, ਦੁਖੀ ਰਹੇਗਾ। ਦਾਨ ਕਰਦਾ ਹੋਇਆ ਵੀ ਹੰਕਾਰੀ ਬਣਿਆ ਰਹੇਗਾ, ਸੇਵਾ ਕਰਦਿਆਂ ਹੋਇਆਂ ਵੀ ਲੋਭੀ ਬਣਿਆ ਰਹੇਗਾ ਤੇ ਕ੍ਰੋਧੀ ਬਣਿਆ ਰਹੇਗਾ। ਕੁਛ ਵੀ ਕਰ ਲੈ, ਲੇਕਿਨ ਰੱਬੀ ਪਿਆਰ ਨੇ ਤੇਰੇ ਰੋਮ ਰੋਮ ਨੂੰ ਸ਼ੁੱਧ ਕਰ ਦੇਣਾ ਹੈ, ਪਾਵਨ ਕਰ ਲੈਣਾ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਮਨ ਰੇ ਕਿਉਂ ਛੂਟੇ ਬਿਨ ਪਿਆਰ। ਪਿਆਰ ਦਾ ਰੰਗ ਜੋ ਮਨ ਤੇ ਚੜਦਾ ਹੈ ਲਾਲ ਮੰਨਿਆ। ਸਰੀਰ ਦੀ ਜ਼ਿੰਦਗੀ ਖੂਨ ਹੈ ਤੇ ਖੂਨ ਦਾ ਰੰਗ ਲਾਲ ਹੈ। ਰੱਬ ਨੇ ਲਾਲ ਹੀ ਬਣਾਇਆ।
ਇਸ ਵਾਸਤੇ ਕਹਿੰਦੇ ਨੇ ਸਰੀਰਕ ਜ਼ਿੰਦਗੀ ਲਾਲ ਹੈ, ਨਹੀਂ ਹੈ ਖੂਨ ਤੇ ਜ਼ਿੰਦਾ ਨਹੀਂ ਰਹਿ ਸਕਦਾ, ਤੇ ਖੂਨ ਲਾਲ ਹੈ। ਪਿਆਰ ਦਾ ਰੰਗ ਵੀ ਲਾਲ ਹੈ, ਨਹੀਂ ਹੈ ਪਿਆਰ ਤੇ ਕੁਛ ਵੀ ਕਰੇ ਧਾਰਮਿਕ ਨਹੀਂ ਹੈ। ਇਹ ਦਾਨ ਕਰਦਿਆਂ ਹੋਇਆਂ ਹੰਕਾਰੀ ਬਣਿਆ ਰਹੇਗਾ, ਇਹ ਸੇਵਾ ਕਰਦਿਆਂ ਹੋਇਆਂ ਵੀ ਦੁਰਾਚਾਰੀ ਬਣਿਆ ਰਹੇਗਾ, ਗੁਸਤਾਖੀ ਮਾਫ। ਇਹ ਸਭ ਕੁਝ ਕਰਦਿਆਂ ਹੋਇਆਂ ਵੀ ਕਠੋਰ ਬਣਿਆ ਰਹੇਗਾ, ਸਖਤ ਬਣਿਆ ਰਹੇਗਾ, ਜ਼ਾਲਮ ਬਣਿਆ ਰਹੇਗਾ। ਇਹ ਸਭ ਕੁਝ ਹੁੰਦਿਆਂ ਹੋਇਆਂ ਕਰਦਿਆਂ ਹੋਇਆਂ ਵੀ ਠੱਗ, ਫਰੇਬ, ਛਲ, ਕਪਟ ਦੇ ਚ ਰਹੇਗਾ। ਪਿਆਰ ਤੋਂ ਬਿਨਾਂ ਹਿਰਦੇ ਦੀ ਸ਼ੁੱਧੀ ਨਹੀਂ ਹੁੰਦੀ। ਮਨ ਰੇ ਕਿਉਂ ਛੂਟੇ ਬਿਨ ਪਿਆਰ, ਪਿਆਰ ਦਾ ਰੰਗ ਲਾਲ ਮੰਨਿਆ ਗਿਆ, ਮਨ ਨੂੰ ਚੜ੍ਹਦਾ ਹੈ। ਸਰੀਰ ਦੀ ਜ਼ਿੰਦਗੀ ਖੂਨ ਮੰਨੀ ਗਈ ਹੈ, ਲਾਲ ਮੰਨੀ ਗਈ ਹੈ, ਖੂਨ ਦਾ ਰੰਗ ਲਾਲ ਹੈ। ਕਵਨ ਬਨੀਰੀ ਤੇਰੀ ਲਾਲੀ, ਕਵਨ ਰੰਗ ਤੂੰ ਭਈ ਗੁਲਾਲੀ, ਲਾਲ ਗੁਲਾਲ ਗਹਿਬਰਾ ਸੱਚਾ ਰੰਗ ਚੜਾਓ। ਗੁਰੂ ਗ੍ਰੰਥ ਸਾਹਿਬ ਵਿੱਚ ਬੜੇ ਉਦਾਹਰਣ ਹੈ। ਔਰ ਭਾਈ ਸਾਹਿਬ ਭਾਈ ਨੰਦ ਲਾਲ ਤੱਕ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਰੇ, ਗੁਲਾਲ ਅਫਸ਼ਾਨੀ ਅਸ ਦਸਤੇ ਮੁਬਾਰਕ, ਜ਼ਮੀਨੋਂ ਆਸਮਾਂ ਰਾ ਸੁਰਖਰੂ ਕਰਦਾ। ਸੁਰਖ ਲਾਲ ਨੂੰ ਕਹਿੰਦੇ ਨੇ। ਇਹ ਕਲਗੀਧਰ ਪਾਤਸ਼ਾਹ ਤੁਹਾਡੇ ਹੱਥਾਂ 'ਚ ਗੁਲਾਲ ਹੈ, ਤੁਸੀਂ ਕੀ ਛਿੜਕਿਆ? ਜ਼ਮੀਨ ਤੇ ਆਸਮਾਨ ਨੂੰ ਲਾਲ ਰੰਗ ਨਾਲ ਰੰਗ ਛੱਡਿਆ, ਭਾਵ ਔਰ ਛੋਟੇ ਵੱਡੇ ਨੂੰ ਰੰਗ ਛੱਡਿਆ। ਜਿਹੜਾ ਤੁਹਾਡੇ ਕੋਲ ਆਇਆ ਰੱਬੀ ਪਿਆਰ ਨਾਲ ਭਰ ਗਿਆ, ਭਾਵੇਂ ਉਹ ਛੋਟਾ ਸੀ, ਭਾਵੇਂ ਉਹ ਵੱਡਾ ਸੀ, ਭਾਵੇਂ ਨਿਰਧਨ ਸੀ, ਭਾਵੇਂ ਧਨਵਾਨ ਸੀ, ਭਾਵੇਂ ਮੂਰਖ ਸੀ, ਭਾਵੇਂ ਸਿਆਣਾ ਸੀ, ਭਾਵੇਂ ਅਨਪੜ੍ਹ ਸੀ, ਭਾਵੇਂ ਪੜ੍ਹਾ ਲਿਖਾ ਸੀ, ਭਾਵੇਂ ਸੁੰਦਰ ਸੀ ਤੇ ਭਾਵੇਂ ਕਰੂਪ ਸੀ, ਭਾਵੇਂ ਕਮਜ਼ੋਰ ਸੀ ਤੇ ਭਾਵੇਂ ਤਾਕਤਵਰ ਸੀ, ਤੁਸੀਂ ਰੰਗ ਦਿੱਤਾ ਹੈ ਜ਼ਮੀਨ ਨੂੰ ਵੀ, ਤੁਸੀਂ ਰੰਗ ਦਿੱਤਾ ਹੈ ਆਸਮਾਨ ਨੂੰ ਵੀ। ਗੁਲਾਲ ਅਫਸ਼ਾਨੀ ਅਜ਼ ਦਸਤੇ ਮੁਬਾਰਕ, ਜ਼ਮੀਨੋਂ ਆਸਮਾਂ ਰਾ ਸੁਰਖਰੂ ਕਰ। ਭਾਈ ਸਾਹਿਬ ਭਾਈ ਨੰਦ ਲਾਲ ਇਹ ਕਹਿੰਦੇ ਨੇ ਹੋਲੀ ਵਾਲੇ ਦਿਨ ਨੰਦ ਲਾਲ ਨੇ ਇਹ ਨਜ਼ਮ ਕਲਗੀਧਰ ਪਾਤਸ਼ਾਹ ਨੂੰ ਸੁਣਾਈ ਸੀ। ਮਹਾਰਾਜ ਬਾਹਰ ਜੋ ਹੋਲੀ ਖੇਡੀ ਜਾ ਰਹੀ ਹੈ ਤੇ ਰੰਗ ਲਹਿ ਜਾਂਦੇ ਨੇ, ਪਰ ਤੁਸੀਂ ਪੱਕਾ ਰੰਗ ਚਾੜ ਦਿੱਤਾ। ਸਰੀਰ ਦੇ ਟੁਕੜੇ ਟੁਕੜੇ ਤੇ ਹੋ ਸਕਦੇ ਨੇ, ਹੁਣ ਮਨ ਦੇ ਚੋਂ ਰੱਬੀ ਪਿਆਰ ਨਹੀਂ ਜਾ ਸਕਦਾ।
ਔਰ ਇਹ ਪਿਆਰ ਦਾ ਰੰਗ ਮੈਲਾ ਵੀ ਨਹੀਂ ਆਉਂਦਾ। ਮੈਂ ਫਿਰ ਅਰਜ਼ ਕਰਾਂ, ਪਿਆਰ ਹਿਰਦੇ ਨੂੰ ਇਤਨਾ ਸ਼ੁੱਧ ਕਰ ਦਿੰਦਾ ਹੈ, ਮਨੁੱਖ ਛਲ ਕਪਟ ਧੋਖਾ ਨਹੀਂ ਕਰ ਸਕਦਾ। ਪਿਆਰ ਦੀ ਛੋਟੀ ਜਿਹੀ ਕਣੀ ਵੀ ਮਨੁੱਖ ਨੂੰ ਨਿਰਮਲ ਕਰ ਦਿੰਦੀ ਹੈ। ਜਿਸ ਇੱਕ ਅੱਧ ਮਨੁੱਖ ਨਾਲ ਪਿਆਰ ਹੈ, ਉਸ ਨਾਲ ਛਟ ਛਲ ਕਪਟ ਕਰਨਾ ਔਖਾ ਹੋ ਜਾਏਗਾ, ਨਹੀਂ ਕਰ ਸਕਦਾ। ਉਸ ਨਾਲ ਪਿਆਰ ਹੈ, ਭਾਵੇਂ ਬਾਕੀਆਂ ਨਾਲ ਨਹੀਂ ਹੈ, ਬਾਕੀਆਂ ਨਾਲ ਕਰੇਗਾ, ਬਾਕੀਆਂ ਨਾਲ ਛਲ ਵੀ ਕਰੇਗਾ, ਕਪਟ ਵੀ ਕਰੇਗਾ, ਧੋਖਾ ਵੀ ਕਰੇਗਾ, ਸਾਰਾ ਅਨਰਥ ਕਰੇਗਾ। ਪਰ ਜਿਸ ਨਾਲ ਪਿਆਰ ਹੈ, ਚਾਹੇ ਉਹ ਪੁੱਤਰ ਹੈ, ਮਿੱਤਰ ਹੈ, ਪਤੀ ਹੈ, ਪਤਨੀ ਹੈ, ਭਰਾ ਹੈ, ਪੜੋਸੀ ਹੈ, ਕੋਈ ਵੀ ਹੈ, ਜਿਸ ਨਾਲ ਗੂੜਾ ਪਿਆਰ ਹੈ, ਉਸ ਨਾਲ ਛਲ ਕਪਟ ਔਰ ਉਸ ਤੇ ਜ਼ੁਲਮ ਕਰਨਾ ਔਖਾ ਹੋ ਜਾਏਗਾ, ਨਹੀਂ ਕਰ ਸਕਦਾ। ਕਿਉਂ? ਉਸ ਦੇ ਪ੍ਰਤੀ ਹਿਰਦਾ ਸ਼ੁੱਧ ਹੋ ਜਾਂਦਾ ਹੈ। ਤੇ ਜੇ ਸਾਰੇ ਜਹਾਨ ਨਾਲ ਪਿਆਰ ਹੋ ਜਾਏ ਤਾਂ ਸਾਰੇ ਜਹਾਨ ਦੇ ਪ੍ਰਤੀ ਹਿਰਦਾ ਸ਼ੁੱਧ ਹੋ ਜਾਂਦਾ ਹੈ, ਹਿਰਦਾ ਪਾਵਨ ਹੋ ਜਾਂਦਾ ਹੈ। ਫਿਰ ਕਿਸ ਨੇ ਕੀ ਛਲ ਕਪਟ ਕਰਨਾ ਹੈ? ਤੇ ਸਾਰੇ ਜਹਾਨ ਨਾਲ ਪਿਆਰ ਕਰਨ ਦਾ ਢੰਗ ਇਹ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਿਖਾਉਂਦੀ ਹੈ। ਇੱਕ ਸੱਜਣ ਸਭ ਸੱਜਣਾ, ਇੱਕ ਨੂੰ ਸੱਜਣ ਬਣਾ ਲੇ ਸਾਰੇ ਆਪੇ ਹੀ ਸੱਜਣ ਨੇ। ਸਾਗਰ ਨੂੰ ਮਿੱਤਰ ਬਣਾ ਲੇ ਲਹਿਰਾਂ ਆਪੇ ਹੀ ਮਿੱਤਰ ਨੇ। ਲਹਿਰਾਂ ਤੇ ਸਾਗਰ ਦੀਆਂ ਨੇ। ਨਿਰੰਕਾਰ ਨੂੰ ਮਿੱਤਰ ਬਣਾ ਲੇ ਸੰਸਾਰ ਆਪੇ ਹੀ ਮਿੱਤਰ ਹੈ। ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਬਾਦ।